ਖਲਾ ਜਿੰਦਾਬਾਦ ਸਰਪਾਲ ਪੰਜਾਬ ਜਿੰਦਾਬਾਦ ਕਾਂਗਰਸ ਪਾਰਟੀ ਜਿੰਦਾਬਾਦ ਨਾਰਥਾਉ ਸਿੱਖਾਂ ਨੂੰ ਨਾਲ ਬਾਈ ਇੱਥੇ ਇੱਕ ਮਿੰਟ ਦਿਓ ਆ ਗਏ ਯਾਰ ਆ ਗਏ ਬਹੁਤ ਇਸ ਤਰ੍ਹਾਂ ਦੇਖਦੇ ਹੋ ਜੀ ਜੋ ਹਾਈ ਕੋਰਟ ਵੱਲੋਂ ਸੁਪਰੀਮ ਕੋਰਟ ਵੱਲੋਂ ਆਏ ਨੇ ਨਾਮ ਆ ਜਾਣਗੇ ਕੋਈ ਨਾ ਆਪਣੇ ਆਪ ਫਾਇਦੇ ਮੈਂ ਤਾਂ ਕਿਸੇ ਨੂੰ ਬੁਲਾਇਆ ਨਹੀਂ ਹੈ ਥੈਂਕਸ ਤੁਹਾਨੂੰ ਸਾਰਿਆਂ ਦਾ ਬੜਾ ਧੰਨਵਾਦੀ ਆ ਮੈਂ ਜੋ ਕੋਰਟ ਦਾ ਫੈਸਲਾ ਉਹ ਸਾਰਿਆਂ ਨੂੰ ਮੰਨਣਾ ਪੈਂਦਾ ਕਿਸ ਤਰ੍ਹਾਂ ਦੇਖਦੇ ਹੋ ਜਦ ਰਹਿਤ ਮਿਲ ਗਈ ਜੀ ਲੰਬੇ 14 ਮਹੀਨੇ ਬਾਅਦ ਜਿਹੜੀ ਹੈ ਹਾਂ ਜੀ 14 ਮਹੀਨੇ ਬਾਅਦ ਜਿਹੜੀ ਰਾਤ ਕਾਫੀ ਲੰਮਾ ਸਮਾਂ ਲੱਗਿਆ ਧੰਨਵਾਦ ਕਰਦਾ ਕੋਰਟ ਦਾ ਮੈਂ ਹੋਰ ਦੱਸੋ ਪਤਾ ਬਾਜ਼ਬਾਤਾਂ ਵੀ ਕਰ ਰਹੀ ਹੋ ਰਹੀ ਹੈ ਜਿਸ ਤਰ੍ਹਾਂ ਬੰਬ ਨੂੰ ਲੈ ਕੇ ਤੁਹਾਨੂੰ ਤੁਹਾਨੂੰ ਸੁਣਿਆ ਆਵੇਗਾ ਮੀਡੀਆ ਦੇ ਕੀ ਲੱਗਦਾ ਮੇਰੇ ਨਾਲੋਂ ਜ਼ਿਆਦਾ ਤੁਹਾਨੂੰ ਪਤਾ ਸੱਜਣ ਜੀ ਬਾਕੀ ਸਾਹਿਬ ਅੱਜ ਨਾਬਾਜੀ ਇਹਦੇ ਮੂਰੇ ਖੜੇ ਹੂੰ ਕੀ ਕਹਿਣਾ ਚਾਹ ਰਹੇ ਹੋ ਕਿਉਂ ਖੜੇ ਹੋ ਅੱਜ ਸੁਪਰੀਮ ਕੋਰਟ ਦੇ ਵਿੱਚੋਂ ਸਰਦਾਰ ਸਤਕਾਰਯੋਗ ਸਰਦਾਰ ਸਾਧੂ ਸਿੰਘ ਜੀ ਦੇ ਧੰਨ ਸੋ ਸਾਬਕਾ ਕੈਨੂ ਮਨਪੂਰ ਸਾਹਿਬ ਰਿਹਾ ਹੋ ਰਹੇ ਨੇ ਉਹਨਾਂ ਦੇ ਆਉਣ ਕਰਕੇ ਸਾਰੇ ਵਰਕਰਾਂ ਦਾ ਕੱਲ ਦਾ ਹੀ ਮਨ ਦੇ ਵਿੱਚ ਬੜੀ ਖੁਸ਼ੀ ਦੀ ਲਿਆ ਤੇ ਕਿਉਂਕਿ ਉਹਨਾਂ ਨੇ ਹਲਕੇ ਪ੍ਰਤੀ ਬੜੀ ਸੂਝ-ਬੂਝ ਦੇ ਨਾਲ ਜਿਹੜੇ ਕੰਮ ਕੀਤੇ ਨੇ ਅੱਜ ਉਹਨਾਂ ਦੇ ਕੰਮਾਂ ਨੂੰ ਲੋਕ ਯਾਦ ਕਰਦੇ ਨੇ ਉਹਨਾਂ ਦੀ ਢੀਕ ਦੇ ਵਿੱਚ ਅਸੀਂ ਸਾਰੇ ਖੜੇ ਹਾਂ ਦੀ ਮਾਤਰੀ ਸਾਡੇ ਆਉਣ ਤੋਂ ਬਾਅਦ ਵਿਰੋਧੀ ਪਾਰਟੀਆਂ ਦੇ ਵਿੱਚ ਕੀ ਕਰਦੇ ਨੇ ਵਿਰੋਧੀ ਪਾਰਟੀ ਨੇ ਆਪਣਾ ਕੰਮ ਕਰਨਾ ਜੀ ਉਹਨਾਂ ਦੇ ਕੰਮ ਕੀਤੇ ਹੋਏ ਨੂੰ ਲੋਕ ਅੱਜ ਯਾਦ ਕਰ ਰਹੇ ਨੇ ਜੋ ਸਤਕਾਰ ਜੋ ਸਰਕਾਰ ਸਾਧੂ ਸਿੰਘ ਧਰਮਸੋਝੀ ਨੇ ਭਾਵੇਂ ਉਹ ਧਾਰਮਿਕ ਸੰਸਥਾਵਾਂ ਹੋਣ ਭਾਵੇਂ ਆਮ ਮਿਊਨਿਸਪਲ ਕਮੇਟੀ ਦਾ ਜ਼ਾਰੇ ਹੋਣ ਨਗਰਾਂ ਦੇ ਅੰਦਰੇ ਹੋਣ ਪਿੰਡਾਂ ਦੇ ਹੋਣ ਉਹ ਜਿਹੜਾ ਵਿਕਾਸ ਕੀਤਾ ਹੋਇਆ ਉਹਨਾਂ ਦਾ ਅੱਜ ਦੁਨੀਆ ਯਾਦ ਕਰਦੀ ਹੈ ਔਰ ਉਹ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਅੱਗੇ 2027 ਦੇ ਵਿੱਚ ਸਾਰਾ ਕੁਝ ਮੋੜੇ ਆ ਜਾਣਾ ਕੀ ਲੱਗਦਾ ਕਿੰਨੇ ਦਿਨਾਂ ਬਾਅਦ ਬਾਹਰ ਆ ਰਹੇ ਹੋ ਉਹਨਾਂ ਨੂੰ ਤਕਰੀਬਨ 14 ਮਹੀਨੇ ਹੋ ਗਏ ਨੇ ਜੀ ਪਹਿਲਾਂ 20 25 ਦਿਨ ਦੀ ਜਦ ਰਿਹਾਈ ਹੋਈ ਸੀ ਉਦੋਂ ਆਏ ਸੀਗੇ ਉਦੋਂ ਐਮਪੀ ਦੀ ਇਲੈਕਸ਼ਨ ਦੇ ਵਿੱਚ ਆਪਣਾ ਉਹਨਾਂ ਨੇ ਅਹਿਮ ਭੂਮਿਕਾ ਨਿਭਾਈ ਆ ਡਾਕਟਰ ਧਨਵੀਰ ਗਾਂਧੀ ਜੀ ਜਿੱਥੋਂ ਜਿਹੜੇ ਜਿੱਤ ਕੇ ਗਏ ਸੀ ਠੀਕ ਹੈ ਤੇ ਉਹਨਾਂ ਦੇ ਆਉਣ ਨਾਲ ਵਰਕਰਾਂ ਦੇ ਵਿੱਚ ਬੜਾ ਭਾਰੀ ਜੋਸ਼ ਹੈ ਨਮਸਕਾਰ ਬਟੇ ਅੱਜ ਸਾਰ ਸਾਬਸੀ 14 ਮਹੀਨਿਆਂ ਪਿੱਛੋਂ ਇਹਦੇ ਜੇਲ੍ਹ ਦੇ ਵਿੱਚੋਂ ਰਿਹਾ ਹੋ ਕੇ ਆ ਰਹੇ ਨੇ ਸਾਰਿਆਂ ਨਾਬੇ ਨੂੰ ਉਹਨਾਂ ਦੇ ਆਉਣ ਦੇ ਉੱਤੇ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਆ ਕਿਉਂਕਿ ਸਰਕਾਰ ਨੇ ਉਹਨਾਂ ਨੂੰ ਗਲਤ ਐਵੇਂ ਗਲਤ ਤੀਕੇ ਨਾਲ ਅੰਦਰ ਰੱਖ ਕੇ ਪੈਰਸਾਈਜ਼ ਕਰਕੇ ਵੀ ਰੱਖਿਆ ਹੋਇਆ ਸੀ ਜਿਸ ਦੇ ਵਿੱਚ ਕੋਈ ਨਿਚੋੜ ਨਹੀਂ ਨਿਕਲਿਆ ਸੋ ਹੁਣ ਉਹ ਅੱਧੇ 15 20 ਮਿੰਟ ਅੱਧੇ ਘੰਟੇ ਵਿੱਚ ਬਾਹਰ ਆ ਰਹੇ ਨੇ ਔਰ ਔਰ ਦੇ ਵਿੱਚ ਬਹੁਤ ਹੀ 90 ਲੋਕਾਂ ਦੇ ਵਿੱਚ ਉਹਨਾਂ ਦੇ ਬਾਹਰ ਆਉਣ ਦੀ ਬਹੁਤ ਜ਼ਿਆਦਾ ਖੁਸ਼ੀ ਹੈ ਸੋ ਅਸੀਂ ਸਾਰੇ ਉਹਨਾਂ ਦੇ ਬਾਹਰ ਆਉਣ ਤੇ ਨਵਾਂ ਨਵਾਂ ਅਸੀਂ ਸਭ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਸਾਰੇ ਕਾਂਗਰਸੀ ਵਰਕਰ ਇੱਥੇ ਹਾਜ਼ਰ ਹੋਏ ਹੋਏ ਨੇ ਬਹੁਤ ਪਿੱਛੇ ਆ ਵੀ ਰਹੇ ਨੇ ਜਿਹੜਾ ਉਹਨਾਂ ਦੀ ਖੁਸ਼ੀ ਦੇ ਵਿੱਚ ਆ ਰਹੇ ਨੇ ਗਾਵ ਦੀ ਅੰਦਰ ਕਾਮਰਚ ਦੇ ਕਲਾਬ ਜਿਸ ਤਰ੍ਹਾਂ ਜਸਮਿਤ ਜਿਹੜਾ ਚੱਲ ਰਿਹਾ ਉਹਦੇ ਪ੍ਰਵਾਸਿਤ ਕਿਵੇਂ ਕਰੋਗੇ ਬਾਜਵਾ ਸਾਹਿਬ ਦੇ ਇਹ ਤਾਂ ਹੁਣ ਤੁਸੀਂ ਦੇਖ ਹੀ ਲਿਆ ਜੀ ਵੀ ਤਾਂ ਬਦਲੇ ਦੀ ਭਾਵਨਾ ਚੀ ਹਾਲੇ ਉਹ 14 ਮਹੀਨੇ ਹੁਣ ਰੱਖ ਲਿਆ ਪਹਿਲਾਂ ਰੱਖ ਲਿਆ ਜਦੋਂ ਤੁਸੀਂ ਕੱਟ ਕੇ ਸਾਹਮਣੇ ਧਰ ਦਿੰਦੇ ਵੀ ਆ ਜੀ ਆ ਪਿਆ ਸਾਹਮਣੇ ਸਬੰਤਰੀ ਤੋਂ ਆ ਕੁਝ ਮਿਲਿਆ ਤੁਹਾਡੇ ਤੋਂ ਨਿਕਲਿਆ ਕੁਝ ਹੈ ਨਹੀਂ ਬਦਲੇ ਦੀ ਭਾਵਨਾ ਸੀ ਬਦਲੇ ਦੀ ਭਾਵਨਾ ਨਾਲ ਬਣਾ ਬਣਾ ਪਰਚੇ ਹੁਣ ਕੱਲ ਤੁਸੀਂ ਪੱਜਵਾ ਸਾਹਿਬ ਤੇ ਦੇਖੋ ਕੀ ਪਰਚਾ ਕਰਿਆ ਉਹ ਫੇਰ ਦੇਖੋ ਸ਼ਾਮ ਨੂੰ ਥਾਣੇ ਚ ਕਿ ਡਾਲ ਲੋਕਾਂ ਨੂੰ ਆਪਣਾ ਅਜੀਟੇਸ਼ਨ ਕਰਕੇ ਉਹਨਾਂ ਨੂੰ ਬਾਹਰ ਲਿਆਉਣਾ ਪਿਆ ਇਹ ਸਾਰ ਹੀ ਕੁਝ ਜਿਹੜਾ ਪਤਾ ਨਹੀਂ ਜਿਵੇਂ ਉਹਨਾਂ ਨੇ ਸੌ ਖਾਦੀ ਸੀ ਨਾ ਵੀ ਸਬਦਾਨ ਦੀ ਅਸੀਂ ਰਾਖੀ ਕਰਾਂਗੇ ਉਹਨਾਂ ਨੇ ਉਹ ਸੌ ਮੇਰੇ ਕਹਿੰਦੇ ਹੀ ਖਾਦੀ ਸੀ ਵੀ ਅਸੀਂ ਦਾ ਬਦਲੇ ਦੀ ਭਾਵਨਾ ਨਾਲ ਇਹਨਾਂ ਨੂੰ ਜਿਹੜੇ ਕਾਂਗਰਸੀ ਲੀਡਰ ਨੇ ਜਾਂ ਵਰਕਰ ਨੇ ਇਹਨਾਂ ਦੇ ਅਸੀਂ ਪਰਜੇ ਕਰਕੇ ਇਹਨਾਂ ਨੂੰ ਅੰਦਰ ਸਿੱਟ ਕੇ ਬਦਲ ਉਹਨਾਂ ਨੇ ਕਾਂਗਰਸ ਨੂੰ ਖਤਮ ਕਰਨ ਦੀ ਸਾਜ਼ਿਸ਼ ਸੀ ਇਹ ਪਰ ਜਿਹਨੂੰ ਰੱਬ ਨਾ ਮਾਰੇ ਉਹਨੂੰ ਮਾਰੇ ਕੌਣ ਰੱਬ ਨਾ ਮਾਰੇ ਕਿਸੇ ਨੂੰ ਉਹਨੂੰ ਕੌਣ ਮਾਰ ਸਕਦਾ ਇਸ ਲਈ ਸਾਧੂ ਸਿੰਘ ਜੀ ਅੱਜ 14 ਮਹੀਨਿਆਂ ਬਾਅਦ ਤੁਸੀਂ ਦੇਖੋ ਜਦੋਂ ਐਮਪੀ ਦੇ ਆ ਵੋਟਾਂ ਸੀ ਇਹਨਾਂ ਨੂੰ ਇੱਕ ਮਹੀਨਾ ਪ੍ਰੋਬਲਮ ਮਿਲੀ ਸੀ ਇੱਕ ਮਹੀਨੇ ਦੇ ਵਿੱਚ ਹੀ ਨਾਬੇ ਤੋਂ ਡਾਟਨ ਗਾਂਧੀ 15000 ਦੀ ਲੀਡ ਨਾਲ ਜਿੱਤ ਕੇ ਬਾਗਏ ਸੀ ਆ ਹੁਣ ਤੁਸੀਂ ਮੂਰੇ ਇਲੈਕਸ਼ਨ ਆ ਗਏ ਜਿਲ੍ਹਾ ਪੁਲਿਸ ਬਲਾਕ ਸਮਝੀ ਨੇ ਦੇਖੋ ਸਾਰੀਆਂ ਸਾਰੀਆਂ ਹੀ ਕਾਂਗਰਸ ਪਾਰਟੀ ਜਿੱਤ ਕੇ ਲੈ ਜਾਊਗੀ ਤੇ ਮੈਂ ਦਾਅਵੇ ਨਾਲ ਕਹਿੰਦਾ ਦੇਖ ਲਿਓ ਤੁਹਾਡੇ ਸਾਹਮਣੇ ਆਊਗਾ ਪਰ ਸਰਕਾਰ ਨੂੰ ਹੁਣ ਕੰਮ ਵੱਲ ਧਿਆਨ ਦੇਣਾ ਚਾਹੀਦਾ ਹੈ ਇਹ ਬਦਲੇ ਦੀ ਭਾਵਨਾ ਦਿਨ ਅਚਰ ਕਰ ਲਈ ਬਸ ਠੀਕ ਆ ਬਹੁਤ ਕਰਦੀ ਤੁਸੀਂ ਨਾ ਇਹ ਸਮਾਂ بار بار ਨਹੀਂ ਮਿਲਦਾ ਹੁੰਦਾ ਕੋਈ ਕੰਮ ਵੀ ਕਰੀਏ ਜਿਸ ਨਾਲ ਲੋਕ ਯਾਦ ਰੱਖਣ ਧੰਨਵਾਦ ਜੀ ਸਿੱਧੇ ਬੈਠੇ ਬੈਠਾ ਉਹ ਬਾਹਰ ਆਇਆ ਜੇਮਨ ਸਾਹਿਬ ਆਜੋ ਆਪਣੇ ਬਾਕਰਾਂ ਦੇ ਵਿੱਚ ਜਦੋਂ ਕਮਾਂਡਰ ਆ ਜੇ ਹਟਪੇ ਨਹੀਂ ਜਦੋਂ ਹਟ ਕਰਨ ਦਾ ਤਾਂ ਵਰਕਰਾਂ ਦੇ ਵਿੱਚ ਚਿੱਤਿਆ ਗਿਆ ਜਨਾਬ ਮੰਨਦੇ ਨਹੀਂ ਹਟਿਆ ਲਗਾਤਾਰ ਨਾਈਬੋਸ ਜੀ ਅਰਦਾਸ ਕਰਦੇ ਹਾਂ ਅਰਦਾਸ ਕਰਦੇ ਨਾਲ ਇਧਰੇ ਨੇ ਸਰਕਾਰ اٿار آئي ؤي کوئی مسئلو جي ٿيو نه پاري نه ٿي انو واتش 22 واتش اماળા جا ائی پھر ایک منٹ ہن ننایا دیکھو مرے ادری ائی پھر ایک منٹ ہن ہائے ਇੱਕ ਮਿੰਟ ਭਾਈ ਇੱਕ ਮਿੰਟ ਫੋਟੋ ਦੇਖ ਇੱਕ ਮਿੰਟ ਮੈਂ ਕਿਹਾ ਫਿਰ ਤੁਸਾਂ ਨੂੰ ਲੈ ਜਾਣਾ ਇੱਕ ਵਾਰ ਸਾਈਡ ਤੇ ਹੋ ਜਾਓ ਚੇਅਰਮੈਨ ਸਾਹਿਬ ਇੱਕ ਵਾਰ ਫੋਟੋ ਕਰਾਉਣੇ ਖੜਾ ਲਓ ਮਾੜਾ ਇੱਕ ਵਾਰੀ ਆਜ ਇੱਕ ਵਾਰੀ ਆਜੋ ਜੀ ਆਜੋ ਭਾਈ ਜੀ